PPTV ਦੇਖ ਰਹੇ ਸਾਰੇ ਦੋਸਤਾਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਪਿਛਲੇ ਇੱਕ ਦੋ ਦਿਨਾਂ ਤੋਂ ਪੰਜਾਬੀ ਮਾਂ ਖੇਡ ਕਬੱਡੀ ਨਾਲ ਸਬੰਧਤ ਮੰਦਭਾਗੀ ਘਟਨਾ ਪੰਜਾਬ ਦੀਆਂ ਫਿਜ਼ਾਵਾਂ ਵਿੱਚ ਘੁੰਮ ਰਹੀ ਹੈ। ਇਸ ਮੰਦਭਾਗੀ ਘਟਨਾ ਨੇ ਸਮੁੱਚੇ ਕਬੱਡੀ ਜਗਤ ਨੂੰ ਨਮੋਸ਼ੀ ਵੱਲ ਧੱਕ ਦਿੱਤਾ ਹੈ। ਇਹ ਘਟਨਾ ਸੰਸਾਰ ਪ੍ਰਸਿੱਧ ਕਬੱਡੀ ਖਿਡਾਰੀ ਅਤੇ ਮਾਝੇ ਦੇ ਜੰਮਪਲ ਗੁਰਲਾਲ ਸੋਹਲ ਨਾਲ ਸਬੰਧਤ ਹੈ। ਇਹ ਘਟਨਾ ਤਕਰੀਬਨ ਪੰਜਾਬ ਦੀਆਂ ਸਾਰੀਆਂ ਅਖਬਾਰਾਂ ਵਿੱਚ ਫੋਟੋਆਂ ਸਮੇਤ ਛਪੀ ਹੈ। ਅਖਬਾਰਾਂ ਅਨੁਸਾਰ ਪ੍ਰਸਿੱਧ ਕਬੱਡੀ ਖਿਡਾਰੀ ਗੁਰਲਾਲ ਸੋਹਲ ਨੂੰ ਫਿਰੌਤੀ ਮੰਗਣ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਅਖਬਾਰੀ ਰਿਪੋਰਟਾਂ ਅਨੁਸਾਰ ਗੁਰਲਾਲ ਸੋਹਲ ਨੇ ਇੱਕ ਡਾਕਟਰ ਤੋਂ ਫਿਰੌਤੀ ਮੰਗੀ। ਫਿਰੌਤੀ ਦੀ ਮੰਗ ਲੱਖਾਂ ਵਿੱਚ ਦੱਸੀ ਜਾਂਦੀ ਹੈ। ਫਿਰੌਤੀ ਵਸੂਲਣ ਤੋਂ ਪਹਿਲਾਂ ਹੀ ਪੁਲਿਸ ਨੇ ਇਸ ਕਬੱਡੀ ਖਿਡਾਰੀ ਨੂੰ ਆਪਣੀ ਪਕੜ ਵਿੱਚ ਲੈ ਲਿਆ। ਮਾਂ ਖੇਡ ਕਬੱਡੀ ਦੇ ਇਸ ਧੁਰੰਧਰ ਖਿਡਾਰੀ ਦੀ ਗ੍ਰਿਫਤਾਰੀ ਕਈ ਤਰ੍ਹਾਂ ਦੇ ਸਵਾਲ ਪੈਦਾ ਕਰਦੀ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਉਹ ਕਿਹੜੇ ਹਾਲਾਤ ਨੇ ਜਿਨ੍ਹਾਂ ਨੇ ਗੁਰਲਾਲ ਸੋਹਲ ਨੂੰ ਇਹ ਸਭ ਕੁਝ ਕਰਨ ਲਈ ਮਜਬੂਰ ਕੀਤਾ। 15-20 ਵਿਦੇਸ਼ੀ ਟੂਰ ਲਗਾਉਣ ਦੇ ਬਾਵਜੂਦ, ਪੰਜਾਬ ਦੇ ਸਾਰੇ ਖੇਡ ਮੇਲਿਆਂ ਵਿੱਚ ਸ਼ਿਰਕਤ ਕਰਨ ਦੇ ਬਾਵਜੂਦ ਵੀ ਇੱਕ ਕਬੱਡੀ ਖਿਡਾਰੀ ਦੀ ਕੀ ਮਜਬੂਰੀ ਹੋਵੇਗੀ ਕਿ ਉਸ ਨੂੰ ਇੱਕ ਗੈਰ ਕਾਨੂੰਨੀ ਕਦਮ ਪੁੱਟਣਾ ਪਿਆ? ਇਹ ਸਵਾਲ ਵੱਡਾ ਹੋਣ ਦੇ ਨਾਲ-ਨਾਲ ਕਬੱਡੀ ਜਗਤ ਦੇ ਅੰਦਰੂਨੀ ਭੇਦਾਂ ਵੱਲ ਵੀ ਇਸ਼ਾਰਾ ਕਰਦਾ ਹੈ। ਗੁਰਲਾਲ ਨੇ ਕਬੱਡੀ ਤੋਂ ਲੋਕਾਂ ਦੇ ਦੱਸਣ ਅਨੁਸਾਰ ਬਹੁਤ ਪੈਸਾ ਕਮਾਇਆ, ਫਿਰ ਉਹ ਪੈਸਾ ਗਿਆ ਕਿੱਥੇ? ਵਿਚਾਰਨ ਦੀ ਗੱਲ ਹੈ ਕਿ ਜੇਕਰ ਉਸ ਕੋਲ ਪੈਸਾ ਹੁੰਦਾ ਤਾਂ ਉਹ ਗੁਨਾਹ ਕਿਉਂ ਕਰਦਾ? ਕੀ ਕਬੱਡੀ ਵਿੱਚ ਬਹੁਤਾ ਪੈਸਾ ਇੱਕ ਛਲਾਵਾ ਹੈ? ਲੱਖ ਲੱਖ ਦੀ ਰੇਡ, ਮੋਟਰਸਾਈਕਲ, ਕਾਰਾਂ, ਘੋੜੀਆਂ ਦੇ ਸਨਮਾਨ ਸਿਰਫ ਦਿਖਾਵਾ ਹੀ ਨੇ? ਇੱਕ ਖਿਡਾਰੀ ਜੋ 5 ਤੋਂ 10 ਸਾਲ ਖੇਡ ਕੇ ਆਪਣਾ ਚੰਗਾ ਨਾਮ ਬਣਾਉਂਦਾ ਹੈ, ਉਹ ਕਿਉਂ ਗੁਨਾਹ ਕਰਨ ਲਈ ਮਜਬੂਰ ਹੋ ਜਾਂਦਾ ਹੈ? ਲੋਕਾਂ ਦੀ ਧਾਰਨਾ ਇਹ ਹੈ ਕਿ ਪ੍ਰਮੋਟਰ ਕਬੱਡੀ ਖਿਡਾਰੀਆਂ ਨੂੰ 20-20 ਲੱਖ, 40-40 ਲੱਖ ਰੁਪਏ ਦਿੰਦੇ ਨੇ, ਤਾਂ ਫਿਰ ਗੁਰਲਾਲ ਦੇ ਉਹ ਪੈਸੇ ਕਿੱਥੇ ਗਏ ਜਾਂ ਉਸ ਨੂੰ ਪੈਸੇ ਦਿੱਤੇ ਹੀ ਨਹੀਂ? ਲੋਕਾਂ ਦੀ ਧਾਰਨਾ ਹੈ ਕਿ ਪ੍ਰਮੋਟਰ ਕਬੱਡੀ ਖਿਡਾਰੀਆਂ ਨੂੰ 20-20 ਲੱਖ, 40-40 ਲੱਖ ਰੁਪਏ ਦਿੰਦੇ ਨੇ, ਤਾਂ ਫਿਰ ਗੁਰਲਾਲ ਦੇ ਉਹ ਪੈਸੇ ਕਿੱਥੇ ਗਏ ਜਾਂ ਉਸ ਨੂੰ ਪੈਸੇ ਦਿੱਤੇ ਹੀ ਨਹੀਂ ਗਏ ਜਾਂ ਉਸਨੇ ਸਾਰੇ ਪੈਸੇ ਫਜ਼ੂਲ ਖਰਚੀ ਵਿੱਚ ਉਡਾ ਦਿੱਤੇ? ਸਵਾਲ ਤਾਂ ਇਹ ਵੀ ਉੱਭਰਦਾ ਹੈ ਕਿ ਪ੍ਰਮੋਟਰਾਂ ਵੱਲੋਂ ਦਿੱਤਾ ਪੈਸਾ ਤੇ ਸਨਮਾਨ ਸਿਰਫ ਦਿਖਾਵਾ ਹੈ। ਆਏ ਦਿਨ ਸਟੇਜਾਂ ਤੋਂ ਇਹ ਐਲਾਨ ਕੀਤਾ ਜਾਂਦਾ ਹੈ ਕਿ ਫਲਾਣੇ ਖਿਡਾਰੀ ਦਾ ਸਕਾਰਪੀਓ ਗੱਡੀ ਨਾਲ ਸਨਮਾਨ ਹੋ ਗਿਆ। ਕੀ ਇਹ ਸਨਮਾਨ ਸੱਚਮੁੱਚ ਅਸਲੀ ਹੁੰਦਾ ਹੈ ਜਾਂ ਅੱਧੇ ਤੋਂ ਜ਼ਿਆਦਾ ਪੈਸੇ ਖਿਡਾਰੀ ਆਪਣੀ ਜੇਬ ਵਿੱਚੋਂ ਉਸ ਗੱਡੀ ਵਿੱਚ ਪਾਉਂਦੇ ਨੇ? ਜੇ ਆਪਣੀ ਬਾਲ ਕੇ ਹੀ ਅੱਗ ਸੇਕਣੀ ਹੈ ਤਾਂ ਕਿਉਂ ਨਾ ਥੋੜ੍ਹੀ ਸੇਕ ਲਈ ਜਾਵੇ? ਜ਼ਰੂਰ 20 ਲੱਖ ਵਾਲੀ ਗੱਡੀ ਵਿੱਚ 15 ਲੱਖ ਆਪਣੇ ਪੱਲਿਓਂ ਪਾਉਣਾ ਹੈ, ਸਗੋਂ ਗੱਡੀ ਹੀ 10 ਲੱਖ ਵਾਲੀ ਲੈ ਲਈ ਜਾਵੇ, ਫਿਰ ਵੀ 5 ਲੱਖ ਬਚਦਾ ਹੈ। ਕਬੱਡੀ ਖਿਡਾਰੀਆਂ ਨੂੰ ਕਬੱਡੀ ਦੇ ਨਾਲ-ਨਾਲ ਪੜ੍ਹਨਾ ਲਿਖਣਾ ਵੀ ਚਾਹੀਦਾ ਹੈ। ਖੇਡ ਦੇ ਨਾਲ-ਨਾਲ ਕੋਈ ਨਾ ਕੋਈ ਜੌਬ ਜਾਂ ਬਿਜ਼ਨਸ ਕਰਨਾ ਚਾਹੀਦਾ ਹੈ।
ਕਬੱਡੀ ਤੋਂ ਜੋ ਵੀ ਪੈਸਾ ਕਮਾਇਆ ਹੈ, ਉਸ ਨੂੰ ਸਹੀ ਥਾਂ ਇਨਵੈਸਟ ਕਰਨਾ ਚਾਹੀਦਾ ਹੈ, ਤਾਂ ਕਿ ਖੇਡ ਖਤਮ ਹੋਣ ਤੋਂ ਬਾਅਦ ਖਿਡਾਰੀਆਂ ਨੂੰ ਕਿਸੇ ਹੋਰ ਵੱਲ ਨਾ ਦੇਖਣਾ ਪਵੇ। ਖਿਡਾਰੀਆਂ ਨੂੰ ਫੋਕੀ ਚੌਧਰ ਤੋਂ ਬਚਣਾ ਚਾਹੀਦਾ ਹੈ। ਖਿਡਾਰੀਆਂ ਨੂੰ ਫੋਕੀ ਚੌਧਰ ਤੋਂ ਬਚਣਾ ਚਾਹੀਦਾ ਹੈ। ਆਪਣੇ ਸ਼ੌਕ ਸੀਮਤ ਰੱਖਣੇ ਚਾਹੀਦੇ ਹਨ। ਮਿਹਨਤ ਨਾਲ ਕੀਤੀ ਕਮਾਈ ਫਜ਼ੂਲ ਨਹੀਂ ਉਡਾਉਣੀ ਚਾਹੀਦੀ। ਸੰਜਮ ਨਾਲ ਪੈਸੇ ਦੀ ਕੀਤੀ ਵਰਤੋਂ ਬਾਅਦ ਵਿੱਚ ਪਛਤਾਵੇ ਤੋਂ ਬਚਾਉਂਦੀ ਹੈ। ਗੁਰਲਾਲ ਸੋਹਲ ਵਾਲੇ ਘਟਨਾ ਚੱਕਰ ਤੋਂ ਕਬੱਡੀ ਖਿਡਾਰੀਆਂ ਨੂੰ ਬਹੁਤ ਕੁਝ ਸਿੱਖਣ ਦੀ ਜ਼ਰੂਰਤ ਹੈ। ਖੇਡੋ, ਜੀ ਸਦਕੇ ਖੇਡੋ, ਪਰ ਸਾਫ਼ ਸੁਥਰਾ ਖੇਡੋ। ਸਾਡਾ ਇਹ ਸਾਰਾ ਕੁਝ ਦੱਸਣ ਦਾ ਮਤਲਬ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ, ਸਗੋਂ ਸਮੇਂ ਸਿਰ ਚੌਕਸ ਕਰਨਾ ਹੈ। ਕਬੱਡੀ ਨੂੰ ਪੰਜਾਬੀਆਂ ਦੀ ਮਾਂ ਖੇਡ ਦਾ ਜੋ ਸਨਮਾਨ ਪ੍ਰਾਪਤ ਹੈ, ਉਸ ਨੂੰ ਬਹਾਲ ਰੱਖਣਾ ਹੈ।